ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਹਾਨੂੰ ਗੱਡੀਆਂ ਦੀ ਵੀਡੀਓ ਹਰ ਰੋਜ਼ ਦੇਖਣਾ ਪਸੰਦ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ 9465929488। ਵੇਚਣਾ ਚਾਹੁੰਦੇ ਹੋ, ਕੁਝ ਕੁ ਫੋਟੋਆਂ, ਵੀਡੀਓ, ਜਾਣਕਾਰੀ ਆਪਣੇ ਕੋਲੇ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਵੀਡੀਓ ਦੀ ਕਰਦੇ ਹਾਂ ਜੀ ਆਪਾਂ ਸਟਾਰਟਿੰਗ। ਸਭ ਤੋਂ ਪਹਿਲੀ ਗੱਡੀ ਆਪਾਂ ਜਿਹੜੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਅੱਜ, ਇੰਡੀਗੋ ਗੱਡੀ ਆ ਜੀ, 2011 ਮਾਡਲ ਮਾਲਕ ਨੇ ਦੱਸੀ ਹੈ ਜੀ। 2027 ਤੱਕ ਮਾਲਕ ਨੇ ਪਾਸਿੰਗ ਇਹਦੀ ਅਪ ਕਰਵਾਈ ਹੋਈ ਹੈ ਤੇ 75,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਤੇ ਗੱਡੀ ਖੜੀ ਇਹ ਤਰਨ ਤਾਰਨ ਤੇ ਬਾਈ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਜੂਗਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਫੋਟੋਆਂ ਰਾਹੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਗੱਡੀ ਪਸੰਦ ਇਹ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਵੀ ਖਰੀਦਣਾ ਚਾਹੁੰਦਾ ਸੀ, ਤਰਨ ਤਾਰਨ ਜਾਓ ਜੀ, ਜਾ ਕੇ ਦੇਖੋ, ਗੱਡੀ ਦਾ ਰੰਗ ਦੇਖੋ ਜੀ, ਅੰਦਰੋਂ ਦੇਖੋ, ਚਲਾ ਕੇ ਦੇਖੋ, ਟਰਾਈ ਲਓ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਗੱਡੀ ਦੀ ਫਾਈਨਲ ਡੀਲ ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਦੀ ਗੱਡੀ ਆ, ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, 79862 18431। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਤੁਸੀਂ ਮਾਲਕ ਨਾਲ ਆਪ ਤੁਸੀਂ ਗੱਲ ਕਰ ਸਕਦੇ ਹੋ ਜੀ। ਨੰਬਰ 2 ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2012 ਮਾਡਲ ਆਲਟੋ ਗੱਡੀ ਆ। ਫਰੀਦਕੋਟ ਏਰੀਆ ਚੋਂ ਗੱਡੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਫਰੀਦਕੋਟ ਏਰੀਆ ਚੋਂ ਮਾਲਕ ਨੇ ਭੇਜੀ ਹੈ ਗੱਡੀ ਤੇ ਗੱਡੀ ਸੋਹਣੀ ਆ ਜੀ, ਰੰਗ ਗੱਡੀ ਦਾ ਪੂਰਾ ਵਧੀਆ ਗਾ। 185 ਮਾਲਕ ਨੇ ਇੱਕ ਵਾਰੀ ਡਿਮਾਂਡ ਕਹੀ ਹੈ ਜੀ, ਇੱਕ ਵਾਰੀ ਡਿਮਾਂਡ ਕਹੀ ਹੈ, ਕੋਈ ਫਿਕਸ ਕਿਸੇ ਤਰ੍ਹਾਂ ਦਾ ਰੇਟ ਨਹੀਂ ਹੈਗਾ ਜੀ। ਗੱਡੀ ਸੋਹਣੀ ਹੈ, ਪੰਜਾਬ ਨੰਬਰ ਹੈ ਜੀ, ਮਾਲਕ ਦੇ ਘਰੇ ਖੜੀ ਆ, ਮਾਲਕ ਦੀ ਪਰਸਨਲ ਗੱਡੀ ਆ, ਟਾਇਰ ਪੂਰੇ ਵਧੀਆ ਨੇ। ਬਾਕੀ ਜੇ ਆਪਾਂ ਅੰਦਰੋਂ ਦੇਖੀਏ ਤਾਂ ਅੰਦਰੋਂ ਵੀ ਪੂਰੀ ਸੋਹਣੀ ਗੱਡੀ ਹੈ ਜੀ। ਕਾਗਜ਼ ਪੱਤਰ ਸਾਰੇ ਮਾਲਕ ਨੇ ਪੂਰੇ ਦੱਸੇ ਨੇ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਏਰੀਆ ਹੈਗਾ ਜੀ ਫਰੀਦਕੋਟ, ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ। ਗੱਡੀ ਚਲਾ ਕੇ ਦੇਖ ਕੇ, ਟਰਾਈ ਲੈ ਕੇ, ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਫਾਈਨਲ ਡੀਲ ਆਪਦੀ ਇੱਕ ਕਰ ਸਕਦੇ ਹੋ ਜੀ। ਰੇਟ ਆਪੇ ਮੁਕਾ ਲਿਓ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। 185 ਇੱਕ ਡਿਮਾਂਡ ਦੱਸੀ ਹੋਈ ਹੈ ਜੀ। 97811 30748 ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਗੱਡੀ ਹੈ ਜੀ। ਨੰਬਰ 3 ਤੇ ਆਪਾਂ Skoda Rapid diesel variant Punjab number ਗੱਡੀ ਲੈ ਕੇ ਪਹੁੰਚੇ ਹਾਂ ਅਸੀਂ। 2015 ਮਾਡਲ ਹੈ, ਜਮਾਂ ਨਵੀਂ ਗੱਡੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਮਾਡਲ ਚਾਹੇ 15 ਸੀ ਪਰ ਬਹੁਤ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਨਾ ਤਾਂ ਕੋਈ ਬੰਪਰ ਤੇ ਦਾਗ ਹੈ, ਨਾ ਕੋਈ ਗੱਡੀ ਦੀ ਬਾਡੀ ਲਾਈਨ ਤੇ ਦਾਗ ਹੈ ਜੀ। ਅੰਦਰੋਂ ਕੰਡੀਸ਼ਨ, ਬਾਹਰੋਂ ਕੰਡੀਸ਼ਨ ਇੱਕ ਤਰ੍ਹਾਂ ਦੀ ਆਪਾਂ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹਾਂ ਜੀ। 4,25,000 ਰੁਪਇਆ ਇੱਕ ਡਿਮਾਂਡ ਦੱਸੀ ਹੋਈ ਹੈ ਜੀ।
ਤੇ ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਬੰਪਰ ਤੇ ਬਾਡੀ ਲਾਈਨ, ਟਾਇਰ, ਟਾਇਰਾਂ 'ਚ ਅਲਾਈ, ਅੰਦਰ ਦੀ ਕੰਡੀਸ਼ਨ, ਹਰ ਤਰ੍ਹਾਂ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਜੀ। ਬਾਡੀ ਪਾਰਟਸ ਸਾਰੇ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ, ਨਾ ਤਾਂ ਕੋਈ ਚੇਂਜ ਹੋਇਆ ਕੋਈ ਪਾਰਟ, ਨਾ ਕੋਈ ਬਦਲਿਆ ਹੋਇਆ ਸੀ, ਨਾ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਰੰਗ ਹੋਇਆ ਸੀ। ਗੱਡੀ ਇੱਕ ਨੰਬਰ ਹੈ। ਜਿਹਨੂੰ ਵੀ ਗੱਡੀ ਪਸੰਦ ਆਈ ਹੈ ਜੀ, ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ। 75082 ਤੇ 60008, ਕਰੋ ਜੀ ਗੱਲਬਾਤ। ਗੱਡੀ ਆਪਾਂ ਲੈ ਕੇ ਪਹੁੰਚੇ ਇੱਕ ਹੋਰ ਇੰਡੀਗੋ। ਇੱਕ ਪਿੱਛੇ ਤੁਸੀਂ ਇੰਡੀਗੋ ਦੇਖੀ ਸੀਗੀ, ਇਹ ਦੂਜੀ ਇੰਡੀਗੋ ਹੈ ਜੀ। ਇਹਦਾ ਮਾਡਲ ਹੈਗਾ ਜੀ 2010 ਤੇ ਡਿਮਾਂਡ ਦੱਸੀ ਹੋਈ ਹੈ ਮਾਲਕ ਨੇ ਕੁੱਲ 70,000 ਰੁਪਿਆ। ਗੱਡੀ ਇਹ ਵੀ ਠੀਕ ਹੈ ਜੀ, ਚਿੱਟੇ ਰੰਗ ਦੀ ਆ, ਬਾਡੀ ਪਾਰਟਸ ਸਾਰੇ ਵਧੀਆ ਮਿਲ ਜਾਣਗੇ, ਨਾ ਕੋਈ ਲੱਗੀ ਵੱਜੀ ਆ। ਮੌਕੇ ਦੀ ਗੱਡੀ ਬਹੁਤ ਵਧੀਆ ਆਪਾਂ ਨੂੰ ਮਿਲੂਗੀ। ਗੱਡੀ ਖੜੀ ਹੈ ਜੀ ਮਾਨਸਾ ਏਰੀਆ 'ਚ। 70,000 ਰੁਪਿਆ ਮਾਲਕ ਨੇ ਡਿਮਾਂਡ ਦੱਸੀ ਹੋਈ ਹੈ ਜੀ। 70,000 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ, ਤਾਂ ਮਾਲਕ ਦਾ ਏਰੀਆ ਹੈਗਾ ਜੀ ਮਾਨਸਾ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਸਾਰਾ ਕੁਝ ਤੁਹਾਨੂੰ ਪਸੰਦ ਆ ਗਿਆ, ਗੱਡੀ ਤੁਹਾਨੂੰ ਪਸੰਦ ਆ ਗਈ, ਗੱਡੀ ਦਾ ਰੇਟ ਤੁਹਾਨੂੰ ਪਸੰਦ ਆ ਗਿਆ, ਤਾਂ ਉਸ ਤੋਂ ਬਾਅਦ ਆਪਦਾ ਫਾਈਨਲ ਰੇਟ ਬਹਿ ਕੇ ਮੁਕਾ ਲਿਓ ਜੀ ਤੇ ਗੱਡੀ ਦੀ ਡੀਲ ਕਰ ਲਿਓ ਜੀ। 83606 01792 ਇਹ ਮਾਲਕ ਦਾ ਨੰਬਰ ਹੈਗਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜਰੂਰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਗੱਲ ਕਰਾਂਗੇ ਜੀ ਆਪਾਂ ਹੁਣ ਆਲਟੋ LXI ਗੱਡੀ ਦੀ। 2010 ਮਾਡਲ ਗੱਡੀ ਤੁਸੀਂ ਦੇਖ ਰਹੇ ਹੋ ਜੀ। ਇਹਦੀ ਪਾਸਿੰਗ 2030 ਤੱਕ ਮਾਲਕ ਨੇ ਕਰਵਾਈ ਹੋਈ ਹੈ, ਅਪ ਕਰਵਾਈ ਹੋਈ ਹੈ ਜੀ। ਗੱਡੀ ਦੀ ਡਿਮਾਂਡ 1,35,000 ਰੁਪਿਆ ਤੇ ਗੱਡੀ ਖੜੀ ਹੈ ਜੀ ਬਰਨਾਲੇ ਏਰੀਆ 'ਚ, ਪੰਜਾਬ ਨੰਬਰ ਹੈ ਜੀ। ਗੱਡੀ ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ ਜੀ, ਸੋਹਣਾ ਰੰਗ ਹੈਗਾ ਤੇ ਗੱਡੀ ਅੰਦਰੋਂ ਵੀ ਠੀਕ ਪਈ ਹੈ, ਬਾਹਰੋਂ ਵੀ ਵਧੀਆ ਪਈ ਹੈ ਜੀ, ਚਲਾਉਣ 'ਚ ਵੀ ਕਮੀ ਕੋਈ ਨਹੀਂ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆ ਜੂਗੀ। ਗੱਡੀ ਦਾ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਜੇ ਗੱਡੀ ਦਾ ਰੇਟ ਤੁਹਾਨੂੰ ਪਸੰਦ ਆਇਆ ਸੀ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਇੱਕ ਵਾਰੀ ਗੱਡੀ ਨੂੰ ਲਾਜ਼ਮੀ ਦੇਖਿਓ ਜੀ। ਤੇ ਬਰਨਾਲੇ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਬਰਨਾਲਾ ਮਾਲਕ ਦਾ ਏਰੀਆ ਗਾ। ਤੇ ਗੱਡੀ ਸੋਹਣੀ ਹੈ ਜੀ, ਅੰਦਰੋਂ ਵੀ ਸੋਹਣੀ ਹੈ, ਬਾਹਰੋਂ ਵੀ ਵਧੀਆ ਪਈ ਆ। ਮੌਕੇ ਦਾ ਮਾਲਕ ਨੇ ਜਿੰਨਾ ਵੀ ਕੰਮ ਹੁੰਦਾ ਸੀ ਸਾਰਾ ਮਾਲਕ ਨੇ ਸਰਵਿਸ ਦਾ ਤੇ ਸਾਰੀ ਗੱਡੀ ਦਾ ਮੌਕੇ ਦਾ ਕਰਵਾ ਰੱਖੇਗਾ। ਬਾਕੀ ਮੈਂ ਉਮੀਦ ਕਰਦਾ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਆ ਤਾਂ ਜਾ ਕੇ ਦੇਖ ਕੇ ਕਾਗਜ਼ ਪੱਤਰ ਚੈੱਕ ਕਰਕੇ ਤੇ ਫਾਈਨਲ ਡੀਲ ਕਰ ਸਕਦੇ ਹੋ। 8437300517 ਮਾਲਕ ਬਾਈ ਦਾ ਨੰਬਰ ਹੈ ਜੀ।
ਗੱਲ ਕਰਾਂਗੇ ਇੱਕ ਹੋਰ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ ਜੀ। ਇਸ ਗੱਡੀ ਦੇ ਮਾਡਲ ਦੀ ਗੱਲ ਕਰੀਏ ਤਾਂ 2011 ਮਾਡਲ ਮਾਲਕ ਨੇ ਗੱਡੀ ਇਹ ਦੱਸੀ ਹੈ ਜੀ। ਫਰੀਦਕੋਟ ਮਾਲਕ ਦਾ ਏਰੀਆ ਗਾ ਤੇ ਡਿਮਾਂਡ ਦੀ ਗੱਲ ਕਰੀਏ 1,10,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈਗੀ। ਚਿੱਟੇ ਰੰਗ ਦੀ ਗੱਡੀ, ਗੱਡੀ ਇਹ ਵੀ ਪੂਰੀ ਸੋਹਣੀ ਹੈ ਜੀ ਤੇ ਗੱਡੀ ਦੇ ਟਾਇਰ ਪੂਰੇ ਵਧੀਆ ਮਿਲ ਜਾਣਗੇ, ਮਿਊਜ਼ਿਕ ਸਿਸਟਮ ਪੂਰਾ ਵਧੀਆ ਜੀ। ਜੇ ਆਪਾਂ ਅੰਦਰ ਦੀ ਗੱਲ ਕਰੀਏ ਮੈਟ ਵਧੀਆ ਮਿਲ ਜਾਣਗੇ, ਸੀਟ ਕਵਰ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ, ਨਾ ਤਾਂ ਕੋਈ ਦਾਗ ਧੱਬਾ ਜੀ ਗੱਡੀ ਤੇ, ਨਾ ਬਾਡੀ ਲਾਈਨ ਤੇ, ਨਾ ਟਾਇਰਾਂ ਤੇ। ਹਰ ਇੱਕ ਤਰ੍ਹਾਂ ਦਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ। ਸਟਾਰਟਿੰਗ ਗੱਡੀ ਦੀ ਪੂਰੀ ਵਧੀਆ ਸੀ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਗੱਡੀ ਦੀ ਟਰਾਈ ਲੈ ਕੇ ਦੇਖੋਗੇ, ਤੁਹਾਨੂੰ ਗੱਡੀ ਦੀ ਆਵਾਜ਼ ਵਧੀਆ ਲੱਗੂਗੀ, ਚਲਾਉਣੀ ਪੂਰੀ ਵਧੀਆ ਸੀ, ਕਾਗਜ਼ ਪੱਤਰ ਸਾਰੇ ਪੂਰੇ ਨੇ। ਬਾਕੀ ਫਰੀਦਕੋਟ ਜਾ ਕੇ ਦੇਖ ਵੀ ਸਕਦੇ ਹੋ ਗੱਡੀ ਨੂੰ ਜੇ ਕਿਸੇ ਨੂੰ ਪਸੰਦ ਆਈ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ। ਜੇ ਗੱਡੀ ਪਸੰਦ ਆਈ ਹੈ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਗੱਡੀ ਪਸੰਦ ਆਈ ਹੈ, ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ ਵੀ ਕਰ ਦਿਓ ਜੀ। ਤੇ ਮਾਲਕ ਨਾਲ ਤੁਸੀਂ ਗੱਲ ਕਰਨੀ ਹੈ ਜੀ, ਗੱਡੀ ਦੇ ਮਾਲਕ ਦਾ ਮੋਬਾਈਲ ਨੰਬਰ ਹੈਗਾ ਜੀ 94175 04709। ਤੇ ਗੱਲ ਕਰਾਂਗੇ ਜੀ ਆਪਾਂ ਇੱਕ ਮਰੂਤੀ 800 ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ ਜੀ। ਗੱਡੀ ਪੂਰੀ ਸੋਹਣੀ ਹੈ ਜੀ ਤੇ ਰੇਟ ਗੱਡੀ ਦਾ ਪੂਰਾ ਵਧੀਆ ਸੀ। ਇੱਕ ਡਿਮਾਂਡ ਜਿਹੜੀ ਮਾਲਕ ਨੇ ਲਾ ਕੇ ਭੇਜੀ ਹੈ 35,000 ਰੁਪਿਆ ਦੱਸੀ ਹੈ ਜੀ। 2006 ਮਾਡਲ ਗੱਡੀ ਹੈ, ਪੰਜਾਬ ਨੰਬਰ ਹੈ ਜੀ, ਨਵੀਂ ਬੈਟਰੀ ਹੈ। ਜਿਹੜਾ ਗੱਡੀ ਦਾ ਇੰਜਣ ਹੈ ਜੀ 0.2 ਵਾਲਾ ਇੰਜਣ ਆਪਾਂ ਨੂੰ ਮਿਲ ਜੂਗਾ। ਬਾਕੀ ਗੱਡੀ ਸੋਹਣੀ ਹੈ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ, ਗੱਡੀ ਦੀ ਚਲਾਉਣੀ ਵਧੀਆ ਜੀ। ਬਾਕੀ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਰੇਟ ਮੌਕੇ ਤੇ ਕੀਤਾ ਜਾਊਗਾ ਜੀ, ਡਿਸਕਾਊਂਟ ਹੋ ਜਾਊਗਾ ਮਾੜਾ ਮੋਟਾ। ਤੇ ਜਿਨ੍ਹਾਂ ਦੀ ਗੱਡੀ ਆ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆ 80 541 45234। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਆਪ ਕਰ ਸਕਦੇ ਹੋ ਜੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਸਬਸਕ੍ਰਾਈਬ ਜਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਤੇ ਐਡ ਤੁਸੀਂ ਵੀ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪ ਤੁਹਾਡੀ ਵੀ ਜਮਾ ਫ੍ਰੀ ਚ ਲਾ ਦੇਵਾਂਗੇ ਜੀ।